ਮੌਸਮ ਬੜਾ ਘੈਂਟ ਹੋਇਆ ਪਿਆ ਵਾ ਤੇ ਆ ਰੰਗ ਬਰੰਗੀਆਂ ਦੇਖੋ ਸੇਵੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਸੇਵੀਆਂ ਵੱਟਣ ਦਾ ਸੀਜ਼ਨ ਚੱਲ ਰਿਹਾ ਜੀ। ਮੇਨ ਤਾਂ ਮੰਮੀ ਵੱਟ ਰਹੇ ਨੇ, ਮੈਂ ਕਿ ਵਿੱਚ ਵਿੱਚ ਵੱਟ ਲੈਂਦੀ ਆ, ਵਿੱਚ ਵਿੱਚ ਥੋੜ੍ਹੀ ਜਿਹੀ ਕਈ ਵਾਰ ਖਰਾਬੀ ਵੀ ਹੋ ਜਾਂਦੀ ਆ।
ਖਰਾਬੀ ਮੈਂ ਵਿੱਚ ਵਿੱਚ ਨਹੀਂ, ਮੈਂ ਬਸ ਵਿੱਚ ਵਿੱਚ ਹੀ ਵੱਟਦੀ ਹਾਂ।
ਇਹ ਸੇਵੀਆਂ ਦੀ
ਉਹ ਕਦੇ ਕਿ ਮੈਨੂੰ ਹੁੰਦਾ ਕਿ ਮੈਂ ਸਿੱਖਣੀਆਂ ਨੇ, ਉਹ ਫਿਰ ਜਦੋਂ ਬਣਦੀਆਂ ਨੇ ਫਿਰ ਮੈਂ ਛੱਡ ਕੇ ਉੱਠ ਜਾਂਦੀ ਹਾਂ।
ਰੰਗ ਬਰੰਗੀਆਂ ਨੇ, ਇਹਨਾਂ ਦੇ ਵਿੱਚ ਰੰਗ ਅਲੱਗ-ਅਲੱਗ ਪਾਏ ਹੋਏ ਨੇ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਇੱਕ ਟਾਈਮ ਤੇ ਦੇਖੋ ਉੱਧਰ ਇੱਕੇ ਵੱਟੀ ਜਾਂਦੀ ਆ, ਬਟਾ ਦੇ ਕੇ ਐਂ ਬਸ ਇਹਨੂੰ ਇੱਕੇ ਦੇਣੀ।
ਹਾਂ, ਐ ਬਸ। ਹਮ ਕਈ ਬਸ ਐ ਐ ਸਿੱਧੀ ਸਿੱਟ ਦਿੰਦੇ ਨੇ।
ਹਾਂ, ਉਹ ਸੋਹਣੀ ਨਹੀਂ ਲੱਗਦੀ ਹੈਗੀ ਜਿਹੜੀ ਬਟੇ ਵਾਲੀ ਆ।
ਹਾਂ, ਬਟਿਆਂ ਵਾਲੀਆਂ ਜਦੋਂ ਬਣਦੀਆਂ ਨੇ, ਹਾਂ, ਖਾਣ ਨੂੰ ਵੀ ਬਹੁਤ ਉਹ ਲੱਗਦੀਆਂ ਨੇ ਨਾ।
ਇਹ ਜੱਚਦੀ ਬਹੁਤ ਆ, ਦੇਖੋ ਕਿੰਨੀ ਘੈਂਟ ਲੱਗਦੀ ਆ। ਤੇ ਕਈ ਵਾਰ ਐਂ ਵੀ ਹੋ ਜਾਂਦਾ।
ਇਹ ਮੈਂ ਬਣਾਈਆਂ ਸੀਗੀਆਂ। ਇਹ ਮੈਂ ਬਟਾ ਦੇਣ ਦੀ ਕੋਸ਼ਿਸ਼ ਕਰ ਰਹੀ ਸੀ, ਇਹ ਉਹ ਨਾ ਉਵੇਂ ਬਣ ਗਈਆਂ। ਇੱਕ ਅੱਖਾਂ 'ਚ ਪਾਉਣ ਵਾਲੀ ਨਾ ਏਡੇ ਏਡੇ ਕੁ ਦਵਾਈ ਜਿਹੀ ਆਉਂਦੀ ਹੁੰਦੀ ਸੀਗੀ, ਕੈਪਸੂਲ ਜਿਹੇ ਅੱਖਾਂ 'ਚ ਪਾਉਂਦੇ ਹੁੰਦੇ ਸੀ, ਇਹ ਵਧੀਆ ਬਣ ਗਿਆ।
ਕੈਪਸੂਲ। ਕੈਪਸੂਲ। ਹਾਂ, ਇਹ ਭਾਈ ਬਹੁਤ ਔਖੀਆਂ ਨੇ ਰਵੀ ਵੱਟਣੀਆਂ, ਮਸਾਂ ਇੰਨਾ ਕੁ ਪੇੜਾ ਜਿਹਾ ਵੱਟ ਹੁੰਦਾ ਪੂਰੀ ਦਿਹਾੜੀ ਦੇ ਵਿੱਚ।
ਆਹ ਆਹ ਇੰਨੇ ਕੁ ਆਟੇ ਨੂੰ ਹੀ ਬਾਹਲਾ ਟਾਈਮ ਲੱਗ ਜਾਂਦਾ।
ਹਾਂ, ਆਹ ਵੱਟਣ ਨੂੰ ਟਾਈਮ ਬਹੁਤ ਜ਼ਿਆਦਾ ਲੱਗਦਾ,
ਹਾਂ
ਇਹ ਇਹ ਉਹਦਾ ਹੀ ਨਤੀਜਾ ਆ। ਮੈਂ ਕਿਹਾ ਆਟਾ ਹੀ ਨਹੀਂ ਮੁੱਕ ਰਿਹਾ।
ਕਿਉਂਕਿ ਤੁਸੀਂ ਇੱਕ ਟਾਈਮ ਤੇ ਇੱਕ ਸੈੱਟ ਰਹੇ ਹੋ ਘੁਮਾ ਕੇ, ਉਹਨੂੰ ਟਾਈਮ ਵੀ ਲੱਗਦਾ ਵਾ।
ਹਾਂ।
ਦੋਨੇ ਹੱਥਾਂ ਦਾ ਊਂ ਜ਼ੋਰ ਲੱਗਦਾ।
ਮੈਂ ਤਾਂ ਮੈਂ ਮਾਸੀਆਂ ਦੋਨੇ ਉੱਥੇ ਆਪਣੇ ਘਰ ਚੋਂ ਵੀ ਖੰਭੜੇ, ਅਸੀਂ ਉਹ ਤਿੰਨੇ ਜਾਣੀਆਂ ਵੱਟਦੀਆਂ, ਸਾਨੂੰ ਹੀ ਆਉਂਦੀਆਂ ਨੇ।
ਹਾਂਜੀ। ਇੱਕ ਤਾਂ ਹੁਣ ਸੇਮੀ ਆ ਜਿਹੜੀ ਇੱਕ, ਇਹਦਾ ਕਿੰਨਾ ਘੱਟ ਵਜਨ ਹੋਊਗਾ, ਛੋਟੀ ਜਿਹੀ ਹੋਣੀ ਆ ਇਹ, ਛੋਟੀ ਜਿਹੀ ਆ, ਨਿੱਕੀ ਜਿਹੀ ਆ, ਦੇਖੋ ਫੋਕਸ ਵੀ ਨਹੀਂ ਹੋ ਰਿਹਾ।
ਹੂੰ। ਜਿੰਦੀ ਨਾਲ ਮਿੰਟ 'ਚ ਹੀ ਬੰਦਾ ਕਿੰਨੀਆਂ ਵੱਟ ਦਿੰਦਾ, ਕਿੰਨੀਆਂ ਹੀ ਨਿਕਲਦੀਆਂ ਨੇ, ਫਟਾਫਟ ਢੇਰ ਲਾ ਦਿੰਦਾ ਅਗਲਾ ਬੰਨ ਕੇ ਮੰਜੇ ਦੇ ਉੱਤੇ।
ਹਾਂਜੀ,
ਉਹ ਘੜੇ ਵਾਲੀਆਂ ਵੀ ਛੇਤੀ ਵੱਟੀਆਂ ਜਾਂਦੀਆਂ ਨੇ,
ਘੜੇ ਵਾਲੀ ਵੀ ਛੇਤੀ ਹੋ ਜਾਂਦੀ ਆ ਇਹ, ਪਰ ਇਹਨੂੰ ਪਤਾ ਨਹੀਂ ਕਿਉਂ ਇਹ ਸਵਾਦ ਵੀ ਜ਼ਿਆਦਾ ਹੀ ਹੁੰਦੀਆਂ ਨੇ ਫਿਰ।
ਕਿਉਂਕਿ ਪੁਰਾਣੀਆਂ ਬੀਬੀਆਂ ਦਾ ਐਕਸਪੀਰੀਅੰਸ ਬਹੁਤ ਹੁੰਦਾ ਸੀ।
ਕਹਿੰਦੇ ਜਿਹੜੀਆਂ ਘੜੇ ਵਾਲੀਆਂ ਹੁੰਦੀਆਂ ਨੇ, ਉਹ ਦੁੱਧ ਵਾਲੀਆਂ ਬਣਾਈਆਂ ਬਹੁਤ ਸਵਾਦ ਬਣਦੀਆਂ ਨੇ। ਮੈਂ ਕਦੇ ਖਾਧੀਆਂ ਨਹੀਂ, ਮੇਰੀ ਫਰੈਂਡ ਦੱਸਦੀ ਹੁੰਦੀ ਸੀ।
ਉਹ ਤਾਂ ਜਦੋਂ ਹੁਣ ਆਪਾਂ ਘੜੇ ਤੇ ਵੱਟਦੇ ਹੁੰਦੇ ਆ ਨਾ, ਉਵੇਂ ਕੱਚੀਆਂ ਹੀ ਦੁੱਧ 'ਚ ਪਾ ਕੇ ਬਣਾਉਂਦੇ ਹੁੰਦੇ ਸੀਗੇ।
ਹਾਂਜੀ। ਹਾਂਜੀ।
ਫਰਿੱਜ ਦੇ ਦੁੱਧ 'ਚ ਸੁੱਟ ਦੇਣੀਆਂ ਨੇ, ਉਹ ਇੰਨੀਆਂ ਸਵਾਦ ਬਣਦੀਆਂ ਨੇ। ਜਿਵੇਂ ਕਹਿੰਦੇ ਨੇ ਹੱਡੀਆਂ ਹੁੱਡੀਆਂ ਟੁੱਟੀਆਂ ਹੋਈਆਂ ਨੇ, ਸ- ਸੱਟਾਂ ਦੁਖਦੀਆਂ ਰਹਿੰਦੀਆਂ ਨੇ, ਵੀ ਉਹਦੇ ਲਈ ਉਹ ਸੇਵੀਂ ਬਾਹਲੀ ਜ਼ਿਆਦਾ ਵਧੀਆ ਹੁੰਦੀ ਹੈ ਜੇ ਕੱਚੀ ਉਹ ਬਣਾ ਲਓ ਗਿੱਲੇ ਗਿੱਲੇ।
ਜੇ ਕਿਸੇ ਨੇ ਉਹ ਸਪੋਂਸਰ ਕਰਨੀ ਹੋਵੇ ਤਾਂ ਕਰ ਦਿਓ, ਸਾਨੂੰ ਬਣਾਉਣੀਆਂ ਨਹੀਂ ਆਉਂਦੀਆਂ ਹੈਗੀਆਂ।
ਸਾਡੇ ਮੇਰੀ ਦਾਦੀ, ਬੀਬੀ, ਭੂਆ, ਭੂਆ ਜੀ ਦੀ ਵੱਡੀ ਨੂੰਹ।
ਬਣ ਤਾਂ ਜਾਣਗੀਆਂ, ਥੋੜਾ ਹਿਸਾਬ ਆਊਗਾ।
ਬਣਾਈਆਂ ਨਹੀਂ, ਮਤਲਬ ਕਦੇ ਟਰਾਈ ਨਹੀਂ ਕੀਤਾ। ਪਹਿਲਾਂ ਤਾਂ ਘੜਾ ਲੱਭਣਾ ਪੈਣਾ ਸਾਨੂੰ।
ਇਹਦੇ ਨਾਲ ਤਾਂ ਸੌਖੀਆਂ ਹੀ ਹੋਣੀਆਂ ਨੇ,
ਘੜਾ ਹੈਗਾ ਆਪਣੇ ਘਰੇ, ਮੈਂ ਸਾਂਭ ਕੇ ਰੱਖਿਆ ਵੀ ਮੈਂ ਕਿਨੇ ਆਉਣਾ ਸੇਵੀਆਂ ਵਟਾਉਣੀਆਂ ਨੇ ਤਾਂ।
ਇਹਦੇ ਨਾਲ ਤਾਂ ਸੌਖੀਆਂ ਹੀ ਹੋਣਗੀਆਂ।
ਮੈਂ ਉਹ ਸਾਡੇ ਤਾਂ ਘੋੜੀ ਵਾਲੀਆਂ ਵੱਟਦੇ ਸੀ, ਮੈਂ ਤਾਂ ਆ ਵੀ ਨਹੀਂ ਦੇਖੀਆਂ ਸੀ ਕਦੇ।
ਘੋੜੀ ਮਤਲਬ ਕਿ ਮਸ਼ੀਨ ਵਾਲੀਆਂ
ਮਸ਼ੀਨ ਵਾਲੀਆਂ ਘੋੜੀ ਕਹਿੰਦੇ ਹੁੰਦੇ ਸੀ ਉਹਨੂੰ, ਹਨਾ?
ਮਸ਼ੀਨ ਵਾਲੀਆਂ ਘੋੜੀਓ ਕਹਿੰਦੇ ਹੁੰਦੇ ਸੀ ਸਾਰੇ। ਘੋੜੀ
ਉਹ ਮਸ਼ੀਨ ਵਾਲੀਆਂ ਵੱਟਦੇ ਹੁੰਦੇ ਸੀਗੇ, ਉਹ ਮੈਂ ਵੱਟ ਸਕਦੀ ਹਾਂ ਆ।
ਬਈ ਅਸੀਂ ਉਰੇ ਉਹ ਸਾਡੇ ਉੱਥੇ ਤਾਂ ਬਹੁਤ ਆਹ ਘੜੇ ਵਾਲੀਆਂ ਵੱਟਦੇ ਹੁੰਦੇ ਸੀ ਖੰਬੜੇ ਤਾਂ। ਹੁਣ ਤਾਂ ਉਹਨਾਂ ਨੇ ਫੱਟੇ ਹੀ ਚੱਕ ਤੇ ਇੱਥੇ ਸਾਡੇ ਨੀਲੋਂ ਬਣਦੀਆਂ ਨੇ ਮਸ਼ੀਨ ਵਾਲੀਆਂ, ਚਾਹੇ ਸੂਜੀ ਦੀਆਂ ਲੈ ਜਾਓ, ਚਾਹੇ ਆਟੇ ਦੀਆਂ, ਚਾਹੇ ਮਿਕਸ ਲੈ ਲਓ। ਉਹ ਹੁੰਦੀਆਂ ਵੀ ਬਹੁਤ ਸਵਾਦ ਨੇ ਬਣੀਆਂ ਹੋਈਆਂ। ਉਹ ਇੱਥੋਂ ਦੇਖ ਲਾ ਲੈ ਕੇ ਜਾਂਦੇ ਨੇ, ਲਿਫਾਫੇ ਭਰ ਕੇ ਗੱਡੀ 'ਚ ਰੱਖ ਕੇ ਲੈ ਜਾਣੇ ਨੇ।
ਲੋਕ ਲੈ ਕੇ ਜਾਂਦੇ ਨੇ, ਉਹ ਜਿਹੜਾ ਫਿਰ ਨਹੀਂ ਕਰਦੇ ਹੈਗੇ, ਬੰਦਾ ਕਹਿੰਦਾ ਲੈ ਜਾਓ ਜਿੱਥੋਂ ਮਿਲਦੀਆਂ ਨੇ।
ਹਾਂ। ਉੱਦਾਂ ਆਪਣੇ ਘਰੇ ਥੋੜ੍ਹੀਆਂ ਜਿਹੀਆਂ ਪਈਆਂ ਸੀ, ਜੋ ਵੀ ਖਾਂਦਾ ਰਹਿੰਦਾ, ਫਿਰ ਮੈਂ ਦਿੱਤੀਆਂ ਪਾ ਕੇ ਲਿਫਾਫੇ 'ਚ, ਮੈਂ ਕਿਹਾ ਚੱਲ ਤੁਸੀਂ ਆਹ ਲੈ ਜਾਓ, ਅਸੀਂ ਹੋਰ ਮੰਗਾ ਲਾਂਗੇ।
ਪਰ ਜਿਹੜੀਆਂ ਆਹ ਵਾਲੀਆਂ ਨੇ, ਇਹ ਫਿਰ ਦੁੱਧ ਵਾਲੀਆਂ ਨਹੀਂ ਬਣਦੀਆਂ ਹੈਗੀਆਂ ਸ਼ਾਇਦ।
ਇਹ ਆਪਾਂ ਚੈੱਕ ਤਾਂ ਨਹੀਂ,
ਦੁੱਧ ਵਾਲੀਆਂ ਇਹ ਬਣਦੀਆਂ ਜੇ ਕੱਲੀਆਂ ਚਿੱਟੀਆਂ ਹੋਣਗੀਆਂ।
ਹਾਂਜੀ।
ਜੇ ਤੁਸੀਂ ਕਲਰ ਪਾਤੇ ਤਾਂ ਦੁੱਧ ਦੇ ਵਿੱਚ ਕਲਰ ਛੱਡ ਦੇਣਾ ਇਹਨਾਂ ਨੇ।
ਫਿਰ ਆਪਾਂ ਚਿੱਟੀਆਂ ਅੱਡ ਨਾ ਰੱਖ ਲਈਏ।
ਆਪਾਂ ਚੈੱਕ ਕਰੀਏ ਵੀ ਠੀਕ ਵੱਟੀਆਂ ਜਾ ਰਹੀਆਂ ਨੇ।
ਹੂੰ।
ਚਿੱਟੀਆਂ ਅੱਡ ਨਾ ਰੱਖ ਲਈਏ, ਦੁੱਧ ਵਾਲੀਆਂ ਟਰਾਈ ਕਰਕੇ ਦੇਖਣੀਆਂ।
ਹੋਰ ਵੱਟ ਲਾਂਗੇ, ਚਿੱਟੀਆਂ ਹੋਰ ਵੱਟ ਲਾਂਗੇ।
ਹਾਂਜੀ, ਉਹੀ ਕਹਿਣੀ ਆ।
ਹੁਣ ਆਪਾਂ ਇਹਨਾਂ ਨੂੰ ਚੈੱਕ ਨਾ ਕਰ ਲਈਏ।
ਵੀ ਕਿਵੇਂ ਬਣਦੀਆਂ ਨੇ, ਵੀ ਖਰਾਬ ਤਾਂ ਨਹੀਂ ਬਣਦੇ।
ਹਾਂਜੀ, ਤੁਸੀਂ ਕੀ ਕਹਿੰਦੇ, ਮੇਰੇ ਵਾਲੀਆਂ ਸੇਵੀਆਂ ਦਾ ਆਰਡਰ ਨਾ ਦੇ ਦਿਓ ਬਸ, ਬਾਕੀ ਦਾ ਕੋਈ ਨਹੀਂ। ਮੇਰੇ ਵਾਲੀਆਂ ਸੇਵੀਆਂ ਤੇ ਕੋਈ ਨੀਤ ਨਾ ਪਾ ਲਿਓ, ਪਹਿਲਾਂ ਹੀ ਮੈਂ ਹਜੇ ਮੈਨੂੰ ਹਿਸਾਬ 'ਚ ਨਹੀਂ ਆ ਰਿਹਾ। ਕਦੇ ਕਦੇ ਸਹੀ ਹੋ ਜਾਂਦੀ ਹੈ, ਕਦੇ ਕਦੇ ਖਰਾਬ ਵੀ ਹੋ ਜਾਂਦੀ ਆ। ਤੇ ਅੱਜ ਆਪਾਂ ਇੰਡੀਆ ਵਾਲੀ ਕਿਚਨ 'ਚ ਵੀਡੀਓ ਬਣਾਉਣ ਲੱਗੇ ਆ, ਪਹਿਲੀ ਵੀਡੀਓ ਮਿੱਠੇ ਨਾਲ। ਜਿਵੇਂ ਪਹਿਲੀ ਰਸੋਈ ਦੀ ਸ਼ੁਰੂਆਤ ਹੁੰਦੀ ਹੁੰਦੀ ਆ, ਤਾਂ ਉਵੇਂ ਆਪਾਂ ਮਿੱਠੇ ਵਾਲੀਆਂ ਸੇਵੀਆਂ ਬਣਾ ਕੇ।
ਮੈਨੂੰ ਐਂ ਲੱਗ ਰਿਹਾ ਵੀ ਕਾਫੀ ਦਿਨਾਂ ਬਾਅਦ ਕੁਕਿੰਗ ਵੀਡੀਓ ਬਣ ਰਹੀ ਹੈ ਕੋਈ।
ਹਾਂਜੀ, ਤੇ ਕੁਕਿੰਗ ਵੀਡੀਓ ਦੀ ਸ਼ੁਰੂਆਤ ਆਪਾਂ ਮਿੱਠੇ ਵਾਲੀ ਚੀਜ਼ ਨਾਲ ਕਰ ਦਾਂਗੇ ਅੱਜ। ਜਾਂ ਸੇਵੀਆਂ ਬਣਾ ਲੈਂਦੇ ਆ, ਕਿਉਂਕਿ ਇੱਕ ਵੈਦਰ ਉਵੇਂ ਦਾ ਹੋਇਆ ਹੋਇਆ, ਮੀਂਹ ਜਿਹਾ ਪੈ ਰਿਹਾ ਆ, ਘਰ ਦੇ ਕਹਿੰਦੇ ਮਿੱਠਾ ਵੀ ਨਾਲੇ ਖਾਧਾ ਜਾਊਗਾ, ਵੀ ਖਾ ਲਾਂਗੇ ਬਹਾਨੇ ਨਾਲ।
ਨਾਲੇ ਸੈਂਡਵਿਚ ਵੀ ਬਣ ਜਾਣੇ ਅੱਜ ਮੈਨੂੰ ਲੱਗਦਾ।
ਅੱਜ ਸੈਂਡਵਿਚ ਬਣ ਜਾਣੇ ਆ, ਫਿਰ ਉਹ ਤੋਂ ਬਾਅਦ ਚ ਮਿੱਠਾ ਚਾਹੀਦਾ ਹੋਊਗਾ ਕੁਛ ਨਾ ਕੁਛ ਖਾਣ ਲਈ। ਤੇ ਇੱਕ ਕੌਲੀ ਲਈ ਆਪਾਂ ਨੇ ਸੇਵੀਆਂ ਦੀ, ਦੋ ਵੱਡੇ ਚਮਚ ਲਏ ਨੇ ਘਿਓ। ਦੇਖੋ ਵੀ ਮੈਂ ਬਹੁਤ ਟਾਈਮ ਬਾਅਦ ਬਣਾਉਣ ਲੱਗੀ ਆ, ਤੇ ਆਹ ਵਾਲੀਆਂ ਸੇਵੀਆਂ ਮੈਂ ਪਹਿਲੀ ਵਾਰ ਬਣਾਉਣ ਲੱਗੀ ਆ।
ਬਾਕੀ ਗੱਲਾਂ ਨਹੀਂ ਗੱਲਾਂ ਜੱਚਦੀਆਂ ਬਾਹਲੀਆਂ ਜ਼ਿਆਦਾ ਨੇ।
ਸੋਹਣੀਆਂ ਲੱਗਦੀਆਂ ਨੇ, ਮੈਂ ਸਿਰਫ ਤਾਂ ਬਣਾਉਣ ਲੱਗੀ ਆ।
ਕਲਰ ਦਾ ਹੀ ਥੋੜ੍ਹਾ ਜਿਹਾ ਫਰਕ ਪੈ ਗਿਆ। ਤੇ ਹੁਣ ਆਪਾਂ ਵਾਹਿਗੁਰੂ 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 ਪਾ ਲਿਆ ਵਿੱਚ ਪਾਣੀ। ਪਾਣੀ ਪਾਇਆ ਆਪਾਂ ਦੁੱਗਣਾ, ਜਿੰਨੀ ਆਪਣੀ ਸੇਵੀਆਂ ਸੀਗੀਆਂ ਉਹ ਤੋਂ ਦੁੱਗਣਾ ਪਾਣੀ ਪਾ ਲਿਆ।
ਗਰਮੀ 'ਚ ਇਹਦੀ ਭਾਫ ਜੀ ਚੜ ਜਾਂਦੀ ਹੈਗੀ, ਤੇ ਮੈਂ ਮੰਮੀ ਕੱਲ ਗੱਲ ਕਰਦੇ ਸੀਗੇ ਕਿ ਸੇਕ ਲੱਗ ਜਾਵੇ, ਗਰਮ ਚੀਜ਼ ਨੂੰ ਹੱਥ ਲੱਗ ਜਾਵੇ, ਉਹ ਹਲੇ ਘੱਟ ਤੰਗ ਕਰਦਾ। ਜਿਹੜੀ ਆ ਭਾਫ ਜੀ ਚੜਦੀ ਹੁੰਦੀ ਨਾ ਹੱਥ ਨੂੰ, ਉਹ ਬਾਹਲਾ ਜ਼ਿਆਦਾ ਉਹ ਦੁਖੀ ਕਰਦੀ ਹੁੰਦੀ, ਉਹ ਬਾਹਲੀ ਮੱਚਦੀ ਆ। ਤੇ ਥੋੜੇ ਜਿਹੇ ਬਦਾਮ ਕੁੱਟੇ ਇਹ ਵੀ ਪਾ ਦਿੰਨੇ ਆ। ਵੈਸੇ ਮੰਮੀ ਕਹਿੰਦੇ ਸੀ ਦਾਖਾਂ ਪਾਇਓ, ਮੈਂ ਕਿਹਾ ਬਦਾਮ ਵੀ ਥੋੜੇ ਜਿਹੇ ਪਾ ਹੀ ਲੈਂਦੇ ਆ, ਦਾਖ ਮੈਨੂੰ ਘੱਟ ਹੀ ਪਸੰਦ ਸੀ ਨੇ। ਪਾਣੀ ਉਬਲਣ ਲੱਗ ਗਿਆ, ਹੁਣ ਆਪਾਂ ਚੀਨੀ ਪਾ ਦਿੰਨੇ ਆ। ਜੇ ਪਹਿਲਾਂ ਚੀਨੀ ਪਾਉਣੇ ਆ, ਬਾਅਦ ਚ ਪਾਣੀ ਪਾਉਣੇ ਆ, ਫਿਰ ਨਾ ਰਿੱਝਣ ਨੂੰ ਬਹੁਤ ਟਾਈਮ ਲੱਗ ਜਾਂਦਾ। ਇਸ ਕਰਕੇ ਪਾਣੀ ਪਹਿਲਾਂ ਪਾ ਦੇਣਾ ਚਾਹੀਦਾ ਤੇ ਚੀਨੀ ਬਾਅਦ ਵਿੱਚ। ਸੇਵੀਆਂ ਆਪਣੀਆਂ ਤਿਆਰ ਹੋ ਗਈਆਂ, ਬਾਕੀ ਹੁਣ ਮੰਮੀ ਦੱਸਣਗੇ ਕਿਵੇਂ ਨੇ।
ਤਿਆਰ ਵੈਨ ਬਣੇ ਪਈਆਂ ਨੇ, ਮਿੱਠਾ ਥੋੜਾ ਵੱਧਾ ਵਿੱਚ ਪਾਵਾਂਗੇ ਆਪਾਂ।
ਖਾਣ 'ਚ ਨਹੀਂ ਲੱਗਿਆ, ਪਰ ਖਾਣ 'ਚ ਤਾਂ ਨਹੀਂ ਲੱਗਿਆ ਮਿੱਠਾ?
ਆਹ ਨਾ ਕਹਿਣ ਆਹ ਪਾ ਲਿਆ ਤਾਂ ਤਾਂ ਨਹੀਂ ਲੱਗਿਆ, ਜੇ ਕੱਲੀਆਂ ਫਿਰ ਹੋਰ ਲੱਗਦਾ।
ਥੋੜਾ ਜਿਹਾ ਹੀ ਪਾਇਆ ਸੀਗਾ।
ਪਾ ਦੇ ਵਿੱਚ।
ਮੈਂ ਤਾਂ ਖਾ ਲੈਣੀ ਆ, ਤੁਸੀਂ ਦੇਖ ਲਓ।
ਖਾ ਲੈਣਾ, ਸਵਾਦ ਲੱਗੀਆਂ ਨੇ ਬਹੁਤ।
ਓਕੇ, ਪਾ ਲਓ ਫਿਰ,
ਬਸ।
ਪਾ ਲਓ ਪਾ ਲਓ, ਬਸ ਠੀਕ ਆ। ਮੈਨੂੰ ਤਾਂ ਕੋਈ ਇਹਦੇ 'ਚ ਇਤਰਾਜ਼ ਨਹੀਂ।
ਨਹੀਂ, ਸਵਾਦ ਲੱਗਿਆ ਬਹੁਤ ਪਿਆ ਦਾ ਵਿੱਚ।
ਹਾਂਜੀ, ਉੱਦਾਂ ਪਹਿਲਾਂ ਸਿੰਘ ਸਾਹਿਬ ਨੇ ਮਨਾ ਕਰਤਾ ਸੀਗਾ, ਕਹਿੰਦੇ ਪਾਈ ਨਾ।
ਚਲੋ ਹੁਣ ਆਪਾਂ ਖਾਵਾਂਗੇ ਇਹਨੂੰ ਰੋਟੀ ਤੋਂ ਬਾਅਦ 'ਚ। ਡੈਡੀ ਜਿਵੇਂ ਕਹਿੰਦੇ ਹੁੰਦੇ ਨੇ, ਪੁਡਿੰਗ ਹੈਗੀ ਆ ਵੀ ਪੁਡਿੰਗ।
ਸੈਂਡਵਿਚ ਖਾਣ ਤੋਂ ਬਾਅਦ ਜੀ ਹੁਣ ਆਪਾਂ ਖਾਂਦੇ ਹਾਂ ਸੇਵੀਆਂ। ਇਹ ਸੇਵੀਆਂ ਮੇਰੀਆਂ ਫੇਵਰਟ ਨੇ, ਜਿੰਨੇ ਵੀ ਤਰ੍ਹਾਂ ਦੀਆਂ ਹੁੰਦੀਆਂ ਨੇ, ਦੁੱਧ ਵਾਲੀਆਂ, ਸੁੱਕੀਆਂ, ਜੋ ਵੀ ਹੁੰਦੀਆਂ ਨੇ, ਸੇਵੀਆਂ ਜਿੰਨੀਆਂ ਵੀ ਚੀਜ਼ਾਂ ਨੇ, ਉਹਨਾਂ ਚੋਂ ਇਹ ਮੇਰੀਆਂ ਫੇਵਰਟ ਨੇ ਸਭ ਤੋਂ। ਪਰ ਇਹਨਾਂ ਦੀ ਮਾੜੀ ਗੱਲ ਕੀ ਹੈ, ਇਹ ਘੱਟ ਮਿਲਦੀਆਂ ਨੇ ਕਿਉਂਕਿ ਬਣਾਉਣੀਆਂ ਔਖੀਆਂ ਨੇ, ਬਣਾਉਣ ਨੂੰ ਟਾਈਮ ਬਹੁਤ ਲੱਗਦਾ। ਜਿਵੇਂ ਕਹਿੰਦੇ ਨੇ ਵੀ ਬੂੰਦ ਬੂੰਦ ਨਾਲ ਸਾਗਰ ਭਰਦਾ ਵਾ, ਉਵੇਂ ਇਹ ਵੀ ਬੂੰਦ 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 ਨਾਲ ਵੀ ਬੜਾ ਟਾਈਮ ਲੱਗਦਾ ਹੈ ਉਹਨੂੰ ਇਕੱਲੀ ਇਕੱਲੀ ਨੂੰ ਘੁਮਾ ਕੇ ਗੇੜਾ ਦੇ ਕੇ ਸਿੱਟਣਾ, ਫਿਰ ਉਹਨਾਂ ਦੇ ਸੁੱਕਣ ਦੀ ਵੇਟ ਕਰਨੀ ਤੇ ਫਿਰ ਉਹਨੂੰ ਬਣਾਉਣਾ।
ਆਪਾਂ ਪੁੱਤਰਾ ਰੋਟੀ ਤੋਂ ਬਾਅਦ ਆਪਾਂ ਉਹ ਖਾ ਕੀ ਖਾਧਾ ਤਾ?
ਸੈਂਡਵਿਚ
ਸੈਂਡਵਿਚ ਆਪਾਂ ਨੇ ਨਹੀਂ ਖਾਦੇ, ਖਾਣ 'ਚ ਵੀ ਫਰਕ ਪੈ ਜਾਂਦਾ। ਇਹ ਜਿਹੜੇ ਸੱਤ ਸਮੁੰਦਰੋਂ ਪਾਰ ਆਏ ਨੇ ਉਹਨਾਂ ਤੇ ਲੋਕਲ ਵਾਲੇ ਫਰਕ। ਇਹ ਸਾਡੇ ਸੁਖਚੈਨ ਲਿਆਉਂਦਾ ਹੁੰਦਾ ਸੀਗਾ।
ਬੜੀਆਂ ਜ਼ਿਆਦਾ ਸਵਾਦ।
ਕਿ ਕਿੱਥੇ ਵਾਲਾ ਬਰਾੜਾ ਪਿੰਡ ਹਰਿਆਣੇ ਦਾ, ਉਹਨੇ ਲਿਆ ਕੇ ਰੱਖਣੀ ਆ, ਸਿਆਣਾ ਜਾਣਾ, ਫਿਰ ਬਣਾਉਣੀ ਆ, ਸਾਨੂੰ ਖਾਣੀ ਆ।
ਅੱਛਾ ਜੀ। ਹੂੰ ਹੂੰ।
ਉਰੇ ਘਰਾਂ ਚੀਜ਼ਾਂ ਵੱਧ ਪਾ ਲੈਂਦੇ, ਉੱਥੇ ਘੱਟ ਪਾਉਂਦੇ। ਫਿਰ ਦਰਸ਼ਨ ਸਾਹਿਬ ਦੇ ਮਾਸੂ ਵਾਲੇ ਤੋਂ ਮੈਡਮ ਨੇ ਭੇਜਣੇ, ਦਰਸ਼ਨ ਭੇਜਦੀ ਸੀਗੀ।
ਅੱਛਾ ਜੀ।
ਫਿਰ ਤੇਰੀ ਮੰਮੀ ਨੂੰ ਮੈਂ ਸਿਖਾਈਆਂ, ਮੈਂ ਕਿਹਾ ਵੀ ਐਂ ਪਕਾ ਦੇ। ਪੱਚੀ ਤੀਹ ਕਿਲੋ ਦਾ ਪੁੱਤ ਇਹਨੇ ਮੈਦਾ ਹੀ ਉਂਝੋ ਖਰਾਬ ਕਰਤਾ ਸਿੱਧੀ ਬੱਟੀ ਦੀ।
ਬੱਲੇ।
ਮੈਂ ਛੇਵੀਂ ਚ ਪੜ੍ਹਦੀ ਸਿੱਖੀ ਹੋਈ ਹਾਂ।
ਹੈ
ਓਕੇ, ਛੇਵੀਂ ਚ ਪੜ੍ਹਦੀ ਸਿੱਖੀ ਹੋਈ ਹਾਂ ਮੈਂ।
ਵਿੱਚ ਮੈਨੂੰ ਲੱਗਦਾ ਨਾਰੀਅਲ ਪਾਇਆ ਮੈਂ ਨੇ।
ਆ ਨਹੀਂ ਨਾ, ਮੈਨੂੰ ਪਤਾ ਸੀਗਾ। ਉਹ ਤਾਂ ਇਹਦਾ ਤੇ ਜਿਹੜੀ ਫੌਜ ਦੀ ਬਣਾਉਣ ਦਾ ਫਰਕ ਹੁੰਦਾ।
ਹੂੰ ਹੂੰ, ਉਹ ਤੇ ਰਿਸੋਰਸ ਘੱਟ ਹੁੰਦਾ।
ਉਹ ਉਰੇ ਆਪਾਂ ਜ਼ਿਆਦਾ ਵਿਹਲੇ ਰਹਿੰਦੇ, ਆਈਟਮਾਂ ਜ਼ਿਆਦਾ ਨੇ। ਉੱਥੇ ਕੰਮ ਕਰਕੇ ਰੋਟੀ ਤੋਂ ਬਾਅਦ ਕਦੇ ਕਦੇ ਮਿਲਦੀਆਂ ਸੀਗੀਆਂ।
ਹੂੰ ਹੂੰ ਹੂੰ।
ਸੁਖਚੈਨ ਦੀ ਸ਼ਾਬਾਸ਼ ਹੈ। ਮੈਂ ਉਹਨੂੰ
ਉਹ ਮੈਂ ਉਹੀ ਸੋਚਦਾ ਸੀ ਵੀ ਜਿਗਰਾ ਹੀ ਜਿਹੜਾ ਲੈ ਜਾਂਦਾ ਸੀ, ਨਹੀਂ ਬੰਦਾ ਕਹਿੰਦਾ,
ਮੈਂ ਉਹਨੂੰ ਸਲੂਟ ਕਰਦਾ, ਲੈ ਤਾਂ ਠੀਕ ਆ, ਬਣਾ ਕੇ ਵੀ ਦੇਣੀ ਆ।
ਹਾਂ ਵੀ ਬੰਦਾ ਕਹਿੰਦਾ ਕਾਹਨੂੰ ਯਾਰ।
ਸਟੋਵ ਤੇ, ਹੁਣ ਤਾਂ ਗੈਸ ਆ, ਜਦ ਤਾਂ ਸਟੋਵ ਹੁੰਦਾ ਸੀਗਾ।
ਹੂੰ। ਬਾਹਲੀਆਂ ਵਧੀਆ ਲੱਗਦੀਆਂ।
ਹੂੰ, ਵਧੀਆ ਗਾਣੀਆਂ, ਬਹੁਤ ਸਵਾਦ, ਕਈ ਰੰਗਾਂ ਦੀਆਂ ਨੇ।
ਹੂੰ, ਦਾਖਾਂ ਜਿਹੀਆਂ ਜਦ ਆਉਂਦੀਆਂ ਨੇ ਤੇ ਡਰਾਈ ਫਰੂਟ ਆਉਂਦੇ ਨੇ, ਸਵਾਦ ਹੀ ਆ ਜਾਂਦਾ।
ਹੂੰ, ਦਰਸ਼ਨ ਤੇਰਾ ਧੰਨਵਾਦ, thank you.
ਤੁਹਾਡੀਆਂ ਕਾਲੀਆਂ ਚੇਂਜ ਹੋ ਗਈਆਂ।
ਮੈਂ ਕਿਹਾ ਗਲੀਆਂ ਤਾਂ ਨਹੀਂ, ਲੋਹਾ ਗਲ ਜਾਂਦਾ ਫਲਾਨਾ, ਇਹ ਕਦੇ ਨਹੀਂ ਗਲਣੀਆਂ, ਚਾਹੇ ਇਹਨੂੰ ਹਫ਼ਤੇ ਬਾਅਦ ਗਰਮ ਕਰਕੇ।
ਦਰਸ਼ਨ, ਜਿਹੜੀਆਂ ਤਾਜ਼ੀਆਂ, ਜਿਹੜੀ ਤਾਜ਼ੀਆਂ ਤੇ ਬੇਹੀਆਂ ਦਾ ਫਰਕ ਪੈ ਜਾਂਦਾ।
ਜਿਹੜੇ ਬੰਦੇ ਨੇ ਬਣਾਈਆਂ ਹੁੰਦੀਆਂ ਨੇ ਉਹਨੂੰ ਪਤਾ, ਦੂਜੇ ਬੰਦੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ।
ਹੂੰ ਹੂੰ
ਜਿਹੜੀ ਡੈਡੀ ਵਾਲੀਆਂ ਨੇ ਨਾ,
ਰਸੋਈਆਂ ਬਾਰੇ, ਰਸੋਈ ਬਾਰੇ ਲੇਡੀ ਨੂੰ ਪਤਾ ਹੁੰਦਾ, ਬਾਹਰਲੇ ਕੰਮਾਂ ਬਾਰੇ ਬੰਦੇ ਨੂੰ।
ਨਹੀਂ, ਫਿਰ ਵੀ ਬੰਦਾ ਬਾਹਰ ਨਗੋਚਾਂ ਕੱਢਦਾ।
ਹਾਂ, ਨਗੋਚ ਨਗੋਚ ਨਹੀਂ ਕੱਢਣੀ ਚਾਹੀਦੀ, ਕੁਦਰਤ ਤੋਂ ਡਰਨਾ ਚਾਹੀਦਾ।
ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਖਾਣਾ ਚਾਹੀਦਾ। ਮੇਰੇ ਘਰ ਵਾਲਾ ਤਾਂ ਅੱਜ ਕੱਲ ਬਹੁਤ ਕੱਢਦਾ, ਬਹੁਤ ਕੱਢਦਾ।
ਹਾਂ,
ਡੈਡੀ ਵਾਲੇ ਚ ਮੈਨੂੰ ਲੱਗਦਾ ਨਾ ਦਾਖਾਂ ਘੱਟ ਰਹਿ ਗਈਆਂ।
ਡੈਡੀ ਨੂੰ ਮੈਨੂੰ ਲੱਗਦਾ ਦੁਬਾਰਾ ਆਰਮੀ ਚ ਭੇਜਣਾ। ਅੱਗੇ ਡੈਡੀ ਸਭ ਤੋਂ ਘੱਟ ਕਰਦੇ ਸੀ ਛੋਟੇ ਹੁੰਦੇ ਨੇ, ਅਸੀਂ ਕਹਿ ਦੇਣਾ ਵਾ, ਮੈਂ ਤਾਂ ਬਹੁਤ ਘੱਟ ਕਹਿੰਦਾ ਸੀ ਮਨੀ ਵੀ ਐ
ਇਹ
ਨਾ ਨਹੀਂ,
ਡੈਡੀ ਕਹਿੰਦਾ ਜਿੱਦਾਂ ਦੀ ਮਿਲੀ ਦੀ ਖਾਈ ਦੀ ਹੁੰਦੀ ਹੈ।
ਡੈਡੀ ਤੇਰੇ ਕਦਮ ਨਹੀਂ ਸੀ ਟੋਕਦੇ ਹੁੰਦੇ।
ਹੁਣ ਸਭ ਤੋਂ ਡੈਡੀ ਕਹਿੰਦੇ ਨੂਣ ਘੱਟ ਸੀ। ਇੱਕ
ਹੁਣ ਤੇਰੇ ਡੈਡੀ ਹਰੇਕ ਚੀਜ਼ ਟੋਕਦੇ ਨੇ, ਪਤਾ ਨਹੀਂ ਰੱਬ ਵੱਲੋਂ ਕੀ ਬਖਸ਼ਿਸ਼ ਹੋ ਗਈ।
ਇੱਕ ਡੈਡੀ ਦੀ ਮਿਰਚ ਖਾਣ ਦੀ ਕਪੈਸਿਟੀ ਬਾਹਲੀ ਵੱਧ ਗਈ
ਹਾਂ, ਬਹੁਤ ਮਿਰਚ ਖਾਂਦੇ ਨੇ।
ਇਹ ਨੋਹਾਂ ਤਾਂ ਕਹਿ ਸਕਦੀਆਂ ਨੇ ਵੀ ਮੁੰਡੇ ਵੀ ਡੈਡੀ ਨੂੰ ਨੌਕਰੀ ਤੇ ਭੇਜ ਦੋ।
ਵੀ ਬਹੁਤ ਖਾ ਲੈਂਦੇ।
ਇਹ ਮੈਂ ਪਹਿਲੀ ਵਾਰੀ ਸੁਣਿਆ ਵੀ ਮੁੰਡੇ ਵੀ ਕਹਿੰਦੇ ਨੇ ਡੈਡੀ ਨੂੰ ਨੌਕਰੀ ਤੇ ਭੇਜੋ।
ਨਹੀਂ, ਜਾਂ ਆਪਾਂ ਕੋਈ ਉਹ ਸਾਹਬ ਲੈ ਆਉਂਦੇ ਉੱਤੇ ਸਾਹਬ ਦੇ।
ਜਾਂ ਆਪਾਂ ਸਭ ਨੂੰ ਲਿਆਉਂਦੇ ਪੰਜ ਸੱਤ ਦਿਨ।
ਹੂੰ,
ਨਹੀਂ, ਉਹ ਕਹਿੰਦੇ ਵੀ ਇਹ ਹਮੇਸ਼ਾ ਦੱਸਦੇ ਹੁੰਦੇ ਨੇ ਜੀ ਸਾਰੇ ਜਾਣੇ ਵੀ ਡੈਡੀ ਕਦੇ ਨਹੀਂ ਸੀ ਕਹਿੰਦੇ ਹੈਗੇ ਵੀ ਚੀਜ਼ ਸਵਾਦ ਨਹੀਂ। ਡੈਡੀ ਕਹਿੰਦੇ ਸੀ ਵੀ ਜਿਹੋ ਜਿਹੀ ਮਿਲਦੀ ਆ ਖਾ ਲਓ।
ਖਾ ਲਓ ਪੁੱਤ। ਅਸੀਂ ਤਾਂ ਰ- ਜਦ ਅਸੀਂ ਐਕਸਰਸਾਈਜ਼ ਕਰਦੇ ਤੋਪ ਦੇ ਉੱਪਰ, ਅਸੀਂ ਬੇਈਆਂ ਰੋਟੀਆਂ ਸੈਂਡਵਿਚ ਪਾ ਲੈਂਦੇ ਸੀਗੇ ਵੀ ਖਬਰਾਂ ਸਾਡੀ ਤੋਪ ਰਾਜਸਥਾਨ 'ਚ ਜਾਂ ਕਿੱਥੇ ਖੜ ਜਾਣੀ ਹੈ, ਝਾੜ ਕੇ ਪਾਣੀ ਨਾਲ ਤਾਂ ਖਾ ਲਾਂਗੇ।
ਹਾਂਜੀ।
ਬਖਾਲ ਪਾਣੀ ਦੀ ਭਰੀ ਹੁੰਦੀ ਸੀਗੀ। ਮੈਂ ਤਾਂ ਮੈਂ ਤਾਂ
ਉਹ ਟਾਈਮ ਯਾਦ ਰੱਖਿਆ ਕਰੋ, ਫਿਰ ਐ ਨਾ ਕਿਹਾ
ਨਹੀਂ ਮੈਨੂੰ
ਹੁਣ ਮੈਂ ਤਾਂ ਹੁਣ
ਕਰੋ
ਮੈਂ ਆਪ
ਵੀ ਯਾਦ ਰੱਖਦਾ।
ਵੀ ਨੂਣ ਘੱਟ ਆ, ਮਿਰਚ ਘੱਟ
ਹਾਂ,
ਆਪਣੇ ਮੈਨੂੰ ਲੱਗਦਾ ਦਾਦੂ ਨੂੰ ਗਰਮ ਰੋਟੀ ਦਾ ਹੁੰਦਾ ਸੀ ਹਨਾ,
ਆ, ਘੱਟ ਆ। ਡੈਡੀ ਨੂੰ ਜਮਾ ਹੀ ਨਹੀਂ ਸੀ ਹੁੰਦਾ, ਜਾਂ ਜੀ ਮਰਜ਼ੀ ਰੋਟੀ ਦੇ ਦਿਓ ਡੈਡੀ ਨੂੰ।
ਬਟ ਟਾਈਮ ਦਾ ਹੁੰਦਾ ਸੀ।
ਹਾਂ, ਬਸ ਇਹ ਸੀ ਟਾਈਮ ਨਹੀਂ ਸੀ ਅੱਗੇ ਪਿੱਛੇ ਕਰ ਸਕਦੇ।
ਟਾਈਮ ਦਾ ਰਾਜੂ ਨੂੰ, ਤੇਰੇ ਚਾਚੇ ਨੂੰ ਤੇ ਬੜੇ ਪਾਪੇ ਨੂੰ ਗਰਮ ਦਾ।
ਹੂੰ, ਉਹ ਤਾਂ ਕਹਿੰਦੇ ਨੇ ਤਵੇ ਤੋਂ,
ਹਾਂ,
ਢਾਬੇ 'ਚ ਤਾਂ ਰੱਖਣੀ ਨਹੀਂ ਕਹਿੰਦੇ।
ਕਿਉਂਕਿ ਇੱਕ ਵਾਰ ਮੈਨੂੰ ਯਾਦ ਆ ਦਾਦੂ ਗੁਰਦਾਸ ਮਾਨ ਦਾ ਗਾਣਾ ਚੱਲਦਾ ਸੀ ਵੀ ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਦਾ। ਦਾਦੂ ਨੇ ਦੋ ਕੱਢੀਆਂ ਗੁਰਦਾਸ ਮਾਨ ਨੂੰ ਗਾਲਾਂ, ਸਾਲਿਆ ਕਿਉਂ ਨਹੀਂ ਪੈਂਦਾ? ਕਹਿੰਦੇ ਫਰਕ, ਗਰਮ ਰੋਟੀ ਵੱਧ ਸਵਾਦ ਲੱਗਦੀ ਹੈ। ਮੈਨੂੰ ਹਲੇ ਵੀ ਯਾਦ ਆ, ਕਾਫੀ ਪੁਰਾਣੀ, ਕਿੰਨੇ ਸਾਲ ਹੋ ਗਏ ਦੇਖ ਲਓ।
ਡ- ਰੋਟੀ ਬਾਰੇ ਡੈਡੀ ਨੇ ਕਦੇ ਨਹੀਂ ਨਗੋਚ ਕੱਢੀ, ਨਾ ਮੈਂ ਕੱਢੀ।
ਇਹ ਰੋਟੀ ਗਰਮ ਦਾ ਜ਼ਰੂਰ ਪਰੌਂਠੇ ਦਾ ਤੁਹਾਨੂੰ, ਮਨੀ ਨੂੰ, ਬੜੇ ਪਾਪੇ ਨੂੰ, ਤੁਹਾਡੇ ਨੂੰ ਤੇ ਚਾਚੇ ਨੂੰ, ਮਨਰਾਜ ਨੂੰ, ਇਹ ਚਾਰਾਂ ਨੂੰ ਜ਼ਿਆਦਾ ਗਰਮ ਗਰਮ ਚਾਹੀਦੀ ਆ।
ਹਾਂ, ਉਹ ਹਰੇਕ ਦਾ ਅਲੱਗ ਅਲੱਗ। ਮੈਨੂੰ ਤਾਂ ਉਹ ਲੱਗਦਾ ਹੁੰਦਾ ਵੀ ਜਦੋਂ ਕਹਿੰਦੇ ਨੇ ਵੀ ਟਮਾਟਰ ਵੱਧ ਗਏ, ਖਟਾਸ ਵੱਧ ਗਈ, ਮੈਂ ਕਿਹਾ ਯਾਰ ਇੰਨਾ ਪਤਾ ਲੱਗ ਗਿਆ।
ਮੈਂ ਕਿਹਾ ਮੈਂ ਕਿਹਾ ਹੁਣ ਇਹ ਨਹੀਂ, ਹੁਣ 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 ਇਹ ਬੈਕ ਤੇ ਨਾ ਕਦੇ ਵੀ ਕੋਈ ਚੱਲਦਾ, ਜਿਵੇਂ ਵੈਕਸੀਨ ਨਹੀਂ ਦਿਖਾਉਂਦੇ ਹੁੰਦੇ ਵੀਡੀਓ ਦੇ, ਉਹ ਪੱਕਾ ਦਿਖਾਉਣਾ ਨਗੋਚ ਕੱਢਣੀਆਂ ਜਦੋਂ ਚੋਰੀ ਵੀਡੀਓ ਬਣਾਉਣੀ ਆ ਆਪਾਂ ਨੇ, ਦੱਸਣਾ ਨਹੀਂ ਬਿਲਕੁਲ ਵੀ।
ਇਹ ਤੇ ਤੇਰੀ ਮਾਂ ਜਿਹੋ ਜਿਹਾ ਦੇ ਦਿੰਦੀ ਆ। ਬਹੁਤ। ਮੈਂ ਕਿਹਾ ਮੈਂ ਤਾਂ ਤੇਰੀ ਮੰਮੀ ਦਾ ਕਰੋੜਾਂ ਕਰੋੜਾਂ ਧੰਨਵਾਦ ਕਰਦਾ।
ਅਜੇ ਹੁਣੇ ਕਰਕੇ ਹਟਿਆ ਜਣਾ,
ਕਦੇ ਵਿਚਾਰੀ ਨੇ ਮੈਨੂੰ ਨਹੀਂ ਕਿਹਾ ਵੀ ਤੁਸੀਂ ਫੌਜ 'ਚ ਨਾਲ ਲੈ ਜਾਓ, ਜਾਂ ਕਦੇ ਪੈਸਾ ਨਹੀਂ ਮੰਗਿਆ,
ਹੁਣੇ ਕਰਕੇ ਹਟੇ ਨੇ।
ਹੋਰ ਹੈਗੀਆਂ ਨੇ ਮਾੜੀਆਂ?
ਸੂਟ ਨਹੀਂ ਮੰਗਿਆ। ਅੱਛਾ, ਆਹ ਆ ਆਪੇ ਵੱਟ ਬੁੱਟ ਲੈਂਦੀ ਆ, ਮੈਂ ਤਾਂ ਕਦੇ ਸਿਖਾਈਆਂ ਨਹੀਂ, ਕੰਮ ਕਾਰ ਕਰਦੀ ਆ। ਕਰਮ ਵਾਲਾ ਜਿਹਨੂੰ ਆਲ ਰਾਊਂਡ ਲੇਡੀਜ਼ ਮਿਲਦੀ ਆ, ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ।
ਨਹੀਂ, ਬਣਾਉਣੀ ਔਖੀ ਆ, ਸਿੱਖਣੀ ਔਖੀ ਆ ਬੜੀ।
ਇਹ ਤਾਂ ਹੱਥਾਂ ਦੀ, ਮੇਰੀਆਂ ਨੂੰਹਾਂ ਦੇ ਮੇਰੀਆਂ ਨੂੰਹਾਂ ਦੇ ਗੂਠੇ ਘਸ ਗਏ ਜਮੇ ਹੀ, ਲਹੂ ਨਿਕਲਣ ਆ ਗਿਆ, ਪਰ ਉਹਨਾਂ ਨੂੰ ਬਟਾ ਦੇਣਾ ਨਹੀਂ ਆਉਂਦਾ।
ਉਹ ਤੋਂ ਬਾਅਦ
ਜੇ ਝੂਠ ਆ ਦੱਸ ਦੇ।
ਘੜੇ ਵਾਲੀਆਂ ਵੀ ਕਦੇ ਬਣਾ ਕੇ ਦੇਖਾਂਗੇ। ਉਹ ਮੈਂ ਕਦੇ ਖਾਧੀਆਂ ਨਹੀਂ ਮੈਨੂੰ ਲੱਗਦਾ ਘੜੇ ਵਾਲੀਆਂ ਜਿਹੜੀਆਂ ਐ ਘੜੇ ਤੇ ਵੱਟੀਆਂ ਹੋਣੀਆਂ।
ਡੈਡੀ ਬਾਹਲੀ ਗਲਤ ਗੱਲ ਕਰਤੀ ਜੀ।
ਘੜੇ ਵਾਲੀ ਲਿਆਈ, ਤੈਨੂੰ ਮੈਂ ਦੱਸ ਦੂੰ ਉੱਤੇ ਪੇੜਾ ਕਰਕੇ।
ਨੋਹਾਂ ਨੇ ਸਿੱਖੀਆਂ ਹੀ ਨਹੀਂ ਹੈਗੀਆਂ ਜੀ, ਗੋਠੇ ਕਾਹਤੋਂ ਘਸਣੇ ਸੀ।
ਡੈਡੀ ਨੂੰ ਆਉਂਦੀਆਂ ਨੇ ਘੜੇ ਵਾਲੀਆਂ ਵੀ ਆਉਂਦੀਆਂ ਨੇ ਡੈਡੀ।
ਹਾਂ, ਸਾਡੀ ਨਾਨੀ ਉਹਨਾਂ ਨੇ ਆਏ ਆਏ ਕਰੀ ਜਾਣਾ, ਦਰਸ਼ਨ ਵੀ ਨਹੀਂ ਸ਼ਾਇਦ ਦੇਖੇ ਹੁਣ।
ਸਾਡੇ ਘਰ 'ਚ ਤਾਂ ਇੰਨੀਆਂ ਵੱਟਦੇ ਸੀਗੇ ਘੜੇ ਤੇ, ਮੇਰੀ ਮੰਮੀ, ਮੇਰੀ ਭੂਆ ਜੀ, ਮੇਰੀ ਦਾਦੀ ਜੀ, ਮੇਰੀ ਭੂਆ ਜੀ ਦੀ ਵੱਡੀ ਨੂੰ, ਸਾਡੇ ਤਾਂ ਇੰਨੀਆਂ ਵੱਟਦੇ ਸੀ
ਮੈਨੂੰ ਲੱਗਦਾ ਮੈਨੂੰ
ਮੈਨੂੰ ਲੱਗਦਾ ਵੀਡੀਓ ਰੋਕਦੀ
ਪੀੜ੍ਹੀ ਕਰਕੇ।
ਲੱਗਦਾ ਨੋ ਮੈਨੂੰ ਲੱਗਦਾ ਨਾਨਕੇ ਅਫਰੀਕਾ ਫਰੂਕਾ ਚ ਜਾਵਣ।
ਏ। ਸਹੀ ਸਾ, ਮੈਨੂੰ ਲੱਗਦਾ ਵੀਡੀਓ ਰੋਕਦੀ ਏ ਉਦੋਂ ਪਹਿਲਾਂ।
ਹੋਰ ਲਾਇਆ ਮਾੜੀਆਂ ਜਿਹੀਆਂ, ਭੁੱਖ ਲੱਗੀ ਹੈ
ਪੀੜ੍ਹੀ ਕਰਕੇ ਵੱਟਦੇ ਹੁੰਦੇ ਸੀ।
ਪੁੱਤਰ
ਜੀ।
ਹਾਂਜੀ।
ਅਜੇ ਐਂ ਕਹਿ ਦੋ ਵੀ ਨਹੀਂ ਆਉਂਦਾ ਤਾਂ ਵੀ ਮੰਮੀ ਵੀ, ਜੇ ਮੈਂ ਨਾ ਕਹਿੰਦਾ ਵੀ ਨਹੀਂ ਆਉਂਦੀਆਂ, ਤੇਰੀ ਮੰਮੀ ਨੂੰ ਆਉਂਦੀਆਂ ਨੇ ਘੜੇ ਤੇ। ਇਹ ਕਈ ਵਾਰੀ ਆਪਣੇ ਨੌਵੀਂ ਦਾ ਮੱਥਾ ਟੇਕਦੇ ਹੁੰਦੇ ਨੇ ਇਹ ਦਿਨਾਂ 'ਚ, ਤੇਰੀ ਮੰਮੀ ਤੋਂ ਬਟਾ ਕੇ ਲੈ ਕੇ ਗਏ ਨੇ ਵੀ ਸਾਨੂੰ ਵੱਟ ਤੋਂ ਥੋੜ੍ਹੀ ਜਿਹੀ ਅਸੀਂ।
ਮੈਂ ਅੰਦਰਲੇ ਘਰੇ ਵੱਟ ਕੇ ਦਿੱਤੀਆਂ ਹੋਈਆਂ ਨੇ
ਹਾਂ, ਵੱਟ ਕੇ ਦਿੱਤੀ ਹੋਈਆਂ
ਅੱਛਾ।
ਕਿਹੜੀਆਂ?
ਘੜੇ ਦੇ ਗੁਰਮੀਤ ਚਾਚੀ ਨੂੰ।
ਘੜੇ ਤੇ। ਹੂੰ।
ਉਹ ਫਿਰ ਮੋਟੀਆਂ ਵੱਟਣੀਆਂ ਹੁੰਦੀਆਂ ਨੇ ਜਿਹਦੇ ਮੱਥਾ
ਹਾਂ।
ਤੇਰੀ ਮੰਮੀ ਨੂੰ ਪਤਾ ਨਹੀਂ ਲੱਗਦਾ ਸੀ, ਮੈਂ ਵੀ ਐਂ ਐਂ ਕਰ ਫੇਰ ਕਰਿਆ, ਫੇਰ ਬੇੜੀ ਵੱਟ ਗਈ ਆ।
ਟੇਕਦੇ ਨੇ। ਕਰਾ।
ਚਲੋ ਜੀ, ਤੁਹਾਡੀ ਜੇ ਕਿਸਮਤ ਚ ਹੋਇਆ ਤਾਂ ਤੁਹਾਨੂੰ ਮਿਲ ਜਾਣਗੀਆਂ ਇਹ ਵਾਲੀਆਂ, ਜੇ ਨਹੀਂ ਹੋਇਆ।
ਚਲੋ ਜੀ, ਇਹ ਆਪਾਂ ਆਪਾਂ ਹਾਂ, ਇਹ ਪੁੱਤਰ ਬਹੁਤ ਬੰਦਿਆਂ ਦੇ ਘੱਟ ਕਿਸਮਤ ਚ ਨੇ।
ਕਿਸਮਤ 'ਚ ਕਿਉਂ ਏਰੀਏ 'ਚ ਹੀ ਨਹੀਂ ਹੈਗੀਆਂ, ਮੈਂ ਤਾਂ ਕਦੇ ਦੇਖੀਆਂ ਹੀ ਨਹੀਂ ਸੀਗੀਆਂ।
ਬਹੁਤ ਕਿਸਮਤ ਹੈ। ਜਿਵੇਂ ਮੱਕੀ ਦੀਆਂ ਮਿੱਸੀ ਦੀਆਂ ਰੋਟੀਆਂ। ਹਾਂ।
ਹਾਂ,
ਇਹ ਤਾਂ ਹੁਣ ਰਵੀ ਬੱਟੀਆਂ ਵਟਾਈਆਂ ਸੌ ਰੁਪਏ ਕਿਲੋਮੀਟਰ, ਕਟਾਣਾ ਸਾਹਿਬ ਵੀ ਲਈ ਬੈਠੇ ਹੁੰਦੇ ਨੇ ਭੈਣੀ ਸਾਹਿਬ ਦੀਆਂ ਬੀਬੀਆਂ, ਹਰੇਕ ਥਾਂ ਤੇ ਮਿਲਦੀਆਂ ਨੇ ਸੌ
ਕਟਾਣਾ ਸਾਹਿਬ ਵੀ ਕੈਨੇਡਾ ਵੀ ਪਈਆਂ ਹੁੰਦੀਆਂ ਨੇ ਪੈਕਟਾਂ 'ਚ।
ਨਾ ਲਾ, ਇਹ ਆਪਣੇ ਬਟੇ ਵਾਲੀਆਂ।
ਰੁਪਏ ਕਿਲੋ।
ਹਾਂਜੀ।
ਹਾਂਜੀ, ਸੌ ਰੁਪਏ ਕਿਲੋ।
ਅੱਛਾ, ਮੈਂ ਅੱਜ ਗੱਲ ਕਰੀ, ਬਾਬੇ ਰਾਮ ਜਿਹੜੇ ਬੈਠੇ ਸੀਗੇ, ਉਹ ਕਹਿੰਦਾ ਵੀ ਕੀ ਰੋਟੀ ਫੌਜੀ ਸਾਹਿਬ ਖਾਧੀ? ਮੈਂ ਵੀ ਮਿੱਸੀਆਂ ਰੋਟੀਆਂ, ਮੇਰੀ ਨੂੰਹ ਰੋਜ਼ ਇਹ ਤੜਕਿਓਂ ਚਟਣੀ ਕੁੱਟ ਦਿੰਦੀ ਆ, ਵੀ ਅਸੀਂ ਕੁੱਟਦੇ ਆ ਮੋਟੀ ਥੋੜੀ ਜਿਹੀ ਵੀ ਖਾਂਦੇ।
ਹੂੰ ਹੂੰ।
ਕਹਿੰਦਾ ਹਾ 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 ਹਾ, ਕਿਆ ਨਜ਼ਾਰਾ। ਕਹਿੰਦਾ ਸਾਡੇ ਵਾਲੀ ਨੂੰ ਬਣਾਉਣੀ ਹੀ ਨਹੀਂ ਆਉਂਦੀ ਆ, ਮਿੱਸੇ
ਫਿਰ ਆਪਾਂ ਤਾਂ ਮਿੱਸੀ
ਚਲੋ ਨਾ ਤਾਂ
ਰੋਟੀ ਖਾਣ ਨੂੰ ਮੇਰਾ ਬਹੁਤ
ਰੋਟੀ ਸ਼ੁਰੂ ਤੋਂ ਖਾਂਦੇ,
ਆਪਾਂ ਕਾਹਨੂੰ ਲੈਣਾ।
ਜੀ ਕਰਦਾ। ਨਾ ਉਹ ਤਾਂ ਚੱਲ ਕਾਹਨੂੰ ਲੈਣਾ ਵੀ ਅਸਲੀਅਤ ਗੱਲ ਆ।
ਅਗਲੇ ਦੀ ਲੜਾਈ ਪੈ ਜੂ ਘਰੇ।
ਹਾਂ, ਮੈਂ ਤਾਂ ਆਪਣੀ ਉਮਰ ਵੀ ਆਪਣੇ ਘਰ ਵਾਲੀ ਨੂੰ ਦਿੰਦਾ ਵੀ ਇਹਨਾਂ
ਚਲੋ
ਸਾਡੀ ਮੰਮੀ ਸਾਡੀ ਮੰਮੀ ਨੇ ਸਾਡੀਆਂ ਆਦਤਾਂ ਵਿਗਾੜਤੀਆਂ।
ਸਾਲ ਜ਼ਿਆਦਾ ਹੋ ਨੇ।
ਅਸੀਂ ਸਿੰਪਲ ਰੋਟੀ ਖਾਂਦੇ ਹੁੰਦੇ ਸੀਗੇ ਵਿਆਹ ਤੋਂ ਪਹਿਲਾਂ ਸਬਜ਼ੀ ਨਾਲ।
ਹਾਂ,
ਮੰਮੀ ਨੇ ਮਿੱਸੀਆਂ ਰੋਟੀਆਂ ਇਹੋ ਜਿਹੀਆਂ ਖਾਣ ਲਾਈਆਂ ਨੇ,
ਹਾਲੇ ਤਾਂ
ਨੋਹਾ
ਸਵਾਦ ਹੀ ਨਹੀਂ ਲੱਗਦੀਆਂ
ਸਰਦੀਆਂ ਵਾਲੀਆਂ, ਜਿਹੜੀਆਂ
ਹਜੇ ਤਾਂ
ਦੂਜੀਆਂ।
ਸਰਦੀਆਂ ਵਾਲੀ ਉਹਨਾਂ ਦਾ ਮੁਕਾਬਲਾ ਜਮਾ ਹੀ ਨਹੀਂ।
ਸਰਦੀਆਂ ਵਾਲੀਆਂ ਆਉਂਦੀਆਂ ਨੇ।
ਉਹਨਾਂ ਉਹ ਤਾਂ ਪੀਜ਼ਾ ਬਰਗਰ ਸਭ ਫੇਲ ਨੇ ਉਹਨਾਂ ਅੱਗੇ ਤਾਂ।
ਰਵੀ, ਲੋਕ ਮਿੱਸੀਆਂ ਰੋਟੀਆਂ ਨੂੰ, ਮੈਂ ਲਾਲਾ ਜੀ ਦੇ ਜਾਂਦਾ ਹੁੰਦਾ, ਪਰਸੋਂ ਗਿਆ ਸੀਗਾ, ਜਦ ਮੈਂ ਜਾਊਂ ਮੈਨੂੰ ਪੁੱਛਣਗੇ ਫੌਜੀ ਸਾਹਿਬ ਕੀ ਬਣਾਇਆ?
ਮਾਊ ਜੀ ਅੱਜ ਮਿੱਸੀਆਂ ਰੋਟੀਆਂ ਚਟਨੀ। ਕਹਿੰਦਾ ਵਾਹ ਵੀ ਵਾਹ, ਲੱਸੀ ਦਹੀਂ ਰਾਇਤਾ ਹੈ।
ਜਿਹੜੇ ਪੁਰਾਣੇ ਬਜ਼ੁਰਗ ਉਹਨਾਂ ਨੂੰ ਤਾਂ ਪਤਾ, ਨਵਿਆਂ ਨੂੰ ਪਤਾ ਵੀ ਨਹੀਂ ਹੈਗਾ।
ਉਹ ਕਹਿੰਦੇ ਅਸੀਂ ਤਰਸਦੇ ਆ, ਸਾਡੇ ਕੀ ਕਰਨਗੇ, ਕਹਿੰਦਾ ਬਣਾ ਕੇ ਜਿਹੜੀ ਬਚੀ ਹੋਈ ਦਾਲ ਆ ਉਹ ਪਾ ਕੇ ਰੋਟੀਆਂ 'ਚ ਪਰੌਂਠੇ ਲਾ ਦੇਣਗੇ।
ਹੂੰ
ਪਰੌਂਠਾ ਤਾਂ ਸੌਖਾ ਹੀ ਆ, ਬੀਂਗਾ ਲਾ ਲਾ, ਤਿੰਨ ਗੁੰਜਾ ਲਾ ਲਾ, ਜਿੱਧਰ ਨੂੰ ਮਰਜ਼ੀ ਦਿਸ਼ਾ ਮੋੜ ਲਾ।
ਹੂੰ ਉਹ ਐਂ ਕਹਿੰਦੇ ਵੀ ਆ ਵੀ ਇਹ ਯੈਲੋ ਰੋਟੀ ਆ, ਇਹ ਗ੍ਰੀਨ ਰੋਟੀ ਆ, ਕਿਸੇ ਨੂੰ ਇਹ ਨਾਮ ਐ ਕਹਿੰਦੇ ਇਹ ਗ੍ਰੀਨ ਰੋਟੀ ਆ, ਯੈਲੋ ਰੋਟੀ ਆ।
ਹਾਂ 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 ਹਾਂ
ਚਲੋ ਜੀ, ਅਸੀਂ ਇੱਕ ਇੱਕ ਹੋਰ ਖਾਂਦੇ ਆ, ਨਜ਼ਾਰਾ ਆ ਗਿਆ।
ਮੈਂ ਤੇ ਡੈਡੀ ਦਾ ਪਸੀਨੇ ਨਾਲ ਭਿੱਜ ਗਏ, ਤੁਸੀਂ ਅਜੇ ਸਹੀ ਬੈਠੇ ਹੋਗੇ।
ਹਾਂ, ਇੱਥੇ ਹੀ ਆਪਾਂ ਵੀਡੀਓ the and ਕਰਦੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ।